ਹਲੋ ਹਾਂਜੀ ਹਾਂਜੀ ਅਸਮਾਨ ਸਿੰਘ ਜੀ ਕੀ ਹਾਲ ਨੇ ਬਸ ਠੀਕ ਹੈ ਜੀ ਅਸਮਾਨ ਸਿੰਘ ਜੀ ਮੈਂ ਬਰਮਜੀਤ ਸਿੰਘ ਅਕਾਲੀ ਬੋਲਦਾ ਹਾਂ ਸਰ ਸਾਹ ਤੋਂ ਸੇਵਾ ਦਾ ਰਹੇ ਹਾਂ ਹਾਂਜੀ ਹਾਂਜੀ ਮਹਾਰਾਜ ਮੇਰੇ ਕੋਲ ਤੁਹਾਡੇ ਇੱਕ ਵੀਡੀਓ ਪਹੁੰਚੀ ਆ ਤੁਸੀਂ ਕੁਝ ਸਟੇਜ शो ਕਰ ਰਹੇ ਹੋ ਹਾਂਜੀ ਹਾਂਜੀ ਉੱਥੇ ਤੁਸੀਂ ਕਹਿ ਰਹੇ ਹੋ ਵੀ ਜੇ ਗੁਰਦੁਆਰੇ ਫਿਰ ਚੜਾਓਗੇ ਤੇ ਉਹ ਚੋਕੜ ਇਸ ਕਈ ਗੁਰੂਆਂ ਬਿਨਾਂ ਕਰਨੇ ਪਣੀ ਆ ਹਾਂਜੀ ਕੀ ਨਾਮ ਤੁਸੀਂ ਮੁੱਲਬ ਸਿੱਖਰਮ ਬਿਲੋਂਗ ਕਰਦੇ ਹੋ ਵੈਸੇ ਮੈਂ ਭਾਈ ਮਰਦਾਨਾ ਜੀ ਦੀ ਏਲਾਦਾ ਹਾਂ ਕਿੰਨ ਮਤਲਬ ਸਖਤਰ ਨੂੰ ਬਲੌਂਗ ਕਰਦੇ ਹੋ ਨਾ ਹਾਂਜੀ ਸਖਤਰ ਨੂੰ ਹੀ ਤੇ ਫਿਰ ਤੁਹਾਨੂੰ ਪਤਾ ਹੋ ਤੁਸੀਂ ਕੀ ਕਰ ਰਹੇ ਹੋ ਉਹ ਜੀ ਉਹਨਾਂ ਨੇ ਐਡਿਟ ਕਰਕੇ ਪਾਈ ਜੀ ਵੀਡੀਓ ਐਡਿਟ ਕਰਕੇ ਨਹੀਂ ਪਾਈ ਵੀਰ ਜੀ ਮੈਂ ਇਕੱਲੀ ਕਲਿੱਪ ਹੀ ਸੁਣੀ ਤੁਹਾਡੀ ਅਸੀਂ ਤੁਹਾਡਾ ਉਹ ਪੂਰਾ ਸ਼ੋਅ ਲੱਭ ਕੇ ਨਾ ਹਾਂਜੀ ਉਹ ਸਿੰਘਾਂ ਨੇ ਪੂਰਾ ਸ਼ੋਅ ਲੱਭ ਕੇ ਤੁਹਾਡਾ ਤੇ ਪੂਰੀ ਵੀਡੀਓ ਸੁਣੀ ਅਸੀਂ ਇਕੱਲੀ ਕਲਿੱਪ ਸੁਣ ਕੇ ਤੁਹਾਨੂੰ ਫੋਨ ਨਹੀਂ ਕਰਿਆ ਹਾਂਜੀ ਹਾਂਜੀ ਤੁਸੀਂ ਇਹ ਕਹਿ ਰਹੇ ਹੋ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਉੱਥੇ ਕਿ ਤੁਸੀਂ ਮਾਂ ਪਿਓ ਦੀ ਸੇਵਾ ਨਹੀਂ ਕਰਦੇ ਪੈਸੇ ਉਸੇ ਗੋਲ ਕੰਝ ਪਾਉਣੇ ਹੋ ਉਤਨੇ ਫ੍ਰਿਜ ੜਾਉਣੇ ਹੋ ਫ੍ਰਿਜ ਜੁਗਲ ਬੈਗਨਸ ਕੰਝ ਵੀ ਬੀਣੀ ਆ ਹਾਂਜੀ ਜਿਹੜੇ ਪੈਸੇ ਨੇ ਉਹ ਪ੍ਰਧਾਨਾਂ ਨੇ ਖਾ ਜਾਣੇ ਨੇ ਨਹੀਂ ਜੀ ਪ੍ਰਧਾਨਾਂ ਨੇ ਨਹੀਂ ਕਿਹਾ ਜੀ ਉਹ ਗੋਲ ਕਾ ਪਰ ਉਹਨਾਂ ਨੇ ਖਾ ਜਾਣੀਆਂ ਕਮੇਟੀ ਵਾਲਿਆਂ ਨੇ ਹਾਂਜੀ ਪ੍ਰਧਾਨ ਹੀ ਹੋਵੇ ਕਮੇਟੀ ਵਾਲੇ ਹਾਂਜੀ ਹਾਂਜੀ ਸਾਨੂੰ ਉਹ ਤਾਂ ਵਿਸ਼ਾ ਵੱਖਰਾ ਵੀ ਕਮੇਟੀ ਵਾਲੇ ਖਾ ਜਾਣੇ ਨਹੀਂ ਖਾ ਜਾਣੇ ਤਾਂ ਛੜਦਾ ਕਿਸੇ ਕੋਲ ਨਾ ਕੋਲ ਗੁਰੂ ਸਾਹਿਬ ਨੂੰ ਕੋਈ ਫਰਕ ਨਹੀਂ ਪੈਣਾ ਹਾਂਜੀ ਮਹਾਰਾਜ ਪਰ ਤੁਹਾਡੀ ਇਹ ਜ਼ਰੂਰਤ ਕਿੱਦਾਂ ਪਈ ਗੱਲ ਕਰਨ ਦੀ ਵੀ ਤੁਸੀਂ ਇਹ ਕਿੱਦਾਂ ਕਹਿੰਦਾ ਵੀ ਜਿਹੜੀ ਸਕੱਜੀ ਬਾਬੇ ਆਂਗਰੇ ਪੀਣੀ ਉੱਥੇ ਆ ਗਏ ਨਹੀਂ ਮਹਾਰਾਜ ਨਾ ਮੈਂ ਐਡਿਟ ਕਰਕੇ ਪਾਈ ਮੈਂ ਤਾਂ ਤੜ ਕਿਉਂ ਮੇਰੀ ਇੱਕ ਮਿੰਟ ਪਹਿਲਾਂ ਗੱਲ ਸੁਣ ਮੈਂ ਬੜਾ ਸਤਕਾਰ ਨਾਲ ਗੱਲ ਕਰ ਰਿਹਾ ਤੇਰੇ ਨਾਲ ਬੱਚਾ ਹਾਂਜੀ ਮਹਾਰਾਜ ਤੂੰ ਇਹ ਗੱਲ ਨਾ ਬਾਰ-ਬਾਰ ਕਰ ਵੀ ਐਡਿਟ ਕਰਕੇ ਪਾਈ ਆ ਅਸੀਂ ਨਾ ਤਾਂ ਅਸੀਂ ਕਮਲੇ ਆ ਹਾਂਜੀ ਤੇ ਨਾ ਸਾਨੂੰ ਇਹ ਵੀ ਪਸੰਦ ਪਤਾ ਨਹੀਂ ਵੀ ਐਡੀਟ ਚੀਜ਼ ਕਿਹੜੀ ਹੁੰਦੀ ਹੈ ਤੇਰੀ ਉਹ ਆਵਾਜ਼ ਆ ਲਾਈਵ ਤੋਂ ਬੋਲ ਰਹੀ ਆ ਕੋਈ ਐਡੀਟ ਨਹੀਂ ਹੈਗੀ ਹਾਂਜੀ ਇਸ ਕਰਕੇ ਡਿਫੈਂਡ ਨਾ ਕਰ ਇਹ ਗੱਲ ਦੱਸ ਵੀ ਤੂੰ ਕਹੀ ਆ ਕਿ ਨਹੀਂ ਕਹੀ ਮੈਂ ਤਾਂ ਉਹ ਚੀਜ਼ ਦੀ ਗਲਤੀ ਵੀ ਮੰਨੀ ਆ ਜੀ ਤੜ ਕਿਉਂ ਨਹੀਂ ਗਲਤੀ ਤਾਂ ਮਨ ਲਓ ਗੱਲ ਤਾਂ ਹੈ ਹੀ ਆ ਬਾਬਾ ਇਹ ਤਾਂ ਗੱਲ ਇਹ ਤਾਂ ਕੰਮ ਸੌਖਾ ਹੋ ਗਿਆ ਨਾ ਵੀ ਪਹਿਲਾਂ ਗੱਲ ਕਰ ਦਿਓ ਮੁਰੇ ਗਲਤੀ ਮੰਨ ਲਓ ਨਹੀਂ ਜੀ ਮੈਂ ਹੁਣ ਨਹੀਂ ਇਹ ਚੀਜ਼ ਨਾ 3 ਮਹੀਨੇ ਦਾ ਹੋ ਗਿਆ ਜੀ ਮੈਨੂੰ ਘਰੇ ਬੈਠੇ ਨੂੰ ਕੋ ਪੁਰਾਣੇ ਪ੍ਰੋਗਰਾਮ ਦੀ ਉਹਨਾਂ ਨੇ ਵੀਡੀਓ ਪਾਤੀ ਆ ਜੀ ਉਹ ਤਾਂ ਬੋਲਿਆ ਤਾਂ ਹੈ ਨਾ ਮੈਂ ਤਾਂ ਜੀ ਉਸ ਦੀ ਥੋੜਾ ਮੰਗੀ ਜਾਂ ਨਾ ਸਵੇਰ ਦੇ ਨਹੀਂ ਨਹੀਂ ਤੂੰ ਬੋਲਿਆ ਤਾਂ ਹੈ ਕਿ ਨਹੀਂ ਮੈਂ ਤਾਂ ਕਹਿਣਾ ਜੀ ਜਿਹੜੀ ਗਲਤੀ ਹੈ ਮੇਰੀ ਗਲਤੀ ਹੈ ਜੀ ਗਲਤੀ ਯਾਰ ਗੱਲ ਤੂੰ ਤੈਨੂੰ ਸੋਝੀ ਨਹੀਂ ਹੈਗੀ ਕਿ ਗੁਨਾਹਗਾਰ ਪਾਸ਼ਾ ਕੌਣ ਸੀਗੇ ਤੁਹ ਘਰੇ ਸਾਰੇ ਵੀ ਮੈਂ ਮਰਦਾਨਾ ਦੀ ਅਨਸਮਸਝੋ ਆ ਹਾਂਜੀ ਹਾਂਜੀ ਭਾਈ ਮਰਦਾਨਾ ਜੀ ਗੁਰੂ ਪਾਸ਼ਾ ਸਤਿਕਾਰ ਕਿੰਨਾ ਕਰਦੇ ਸੀਗੇ ਹਾਂਜੀ ਮਹਾਰਾਜ ਹਾਂਜੀ ਕਰਦੇ ਸੀ ਇਹੋ ਇਹ ਗੱਲ ਕਹਿੰਦੇ ਸੀ ਵੀ ਪਰੇ ਜੋ ਪਰੇ ਚੋਬਾ ਬੇ ਨਾਲ ਕਰਨੀ ਸਮਝੀ ਪਣੀ ਕਿ ਨਹੀਂ ਕਿਉਂ ਨਹੀਂ ਪੀਣੀ ਪੀਣੀ ਆ ਸਕਣੀ ਜੇ ਮਾਰੇ ਨੂੰ ਭੋਗ ਲਵਾ ਸਕਦੇ ਆ ਕਿ ਕਿਸੇ ਦੀ ਸ਼ਰਧਾ ਮਹਾਰਾਜ ਦੇ ਪ੍ਰਤੀ ਗੁਰੂ ਪਾਸ਼ਾ ਦੇ ਦਰਬਾਰ ਦੇ ਉੱਤੇ ਕੋਈ ਤੇ ਸਚਖੰਦਰ ਬਾਦ ਸਾਹਿਬ ਲੋਕ ਸੋਨਾ ਚਲਾਉਂਦੇ ਆ ਸੋਨੇ ਦੀਆਂ ਚੀਜ਼ ਲਾ ਲਾ ਮਹਿੰਗੇ ਮਹਿੰਗੇ ਵਸਤੂਆਂ ਚਲਾਉਂਦੇ ਆ ਚਦੂਨੀ ਚਲਾਉਂਦੇ ਆ ਤੇ ਕੋਈ ਨਹੀਂ ਸ਼ਰਧਾ ਗੁਰੂ ਪਾਸ਼ਾ ਨੂੰ ਭੇਟ ਕਰਦੇ ਨੇ ਹਾਂਜੀ ਤੁਹਾਡੀ ਫਿਰ ਇਹ ਕਿਦਾਂ ਜੁਰਤ ਪੈ ਜਾਂਦੀ ਯਾਰ ਕੋਈ ਵੀ ਉੜਦਾ ਤੈਨੂੰ ਉਹ ਸਿੱਧੀ ਬਿਲਕੁਲ ਗਲਤੀ ਹੈ ਜੀ ਮੇਰੀ ਮੈਂ ਮੰਨੀ ਜਾਂਦਾ ਇਹ ਨੂੰ ਨਾ ਮੇਰਾ ਵੀਰ ਥੋੜਾ ਸਿਆਣੇ ਬਣੋ ਜੇ ਮਹਾਰਾਜ ਨੇ ਨਾ ਆਵਾਜ਼ ਦਿੱਤੀ ਮੈਂ ਥੋਡੇ ਕੋਲੇ ਮੈਂ ਥੋਡੇ ਕੋਲੇ ਆਉਂਗਾ ਜਦੋਂ ਜਦੋਂ ਤੁਸੀਂ ਕਹੋ ਮੋਦੀ ਹਾਜ਼ਰ ਹੋ ਜਾਂਦੇ ਮੈਂ ਕੌਣ ਆ ਮੇਰੇ ਕੋਲ ਕੌਣ ਸੀ ਆਉਣ ਵਾਲੇ ਮੈਂ ਤਾਂ ਸੇਵਾਦਾਰ ਆ ਭਾਈ ਨਹੀਂ ਜੇ ਸੇਵਾਦਾਰ ਮੈਂ ਸੇਵਾਦਾਰ ਸਾਰਾ ਤੋਂ ਗੁਸਤਾਖੀ ਵੀ ਮਾਫੀ ਮੰਗ ਰਿਹਾ ਜੀ ਤੇ ਮੈਂ ਥੋੜੀ ਵੀ ਉਹਦੀ ਹੀ ਕਹਿ ਰਹੇ ਆਰੇ ਮਾਫੀ ਤਾਂ ਦੇਖਦੇ ਆ ਪੰਥਰੇ ਦੇਣੀ ਵੀਰ ਨਹੀਂ ਦੇਣੀ ਬਸ ਥੋੜਾ ਨਾ ਬੰਦੇ ਬਣੋ ਸਿਆਣੇ ਬਣੋ ਜੇ ਤੁਹਾਨੂੰ ਕਲਮ ਬਖਸ਼ੀਆ ਮਾਰਾ ਇੰਨੇ ਕੋ ਸਿਆਣੇ ਵੀ ਬੁੱਲ ਕਰਨੀਆਂ ਕਰੋ ਨਹੀਂ ਹੁੰਦੀ ਤੇ ਸਾਡੇ ਮਹਾਰਾ ਜੀ ਤੁਸੀਂ ਕਿਤੇ ਵਰਤੋਂ ਨਾ ਕਰੋ ਇਹ ਵੀ ਇੱਕ ਧਰਮਿਕ ਗਾਣਾ ਬੋਲਦਾ ਤੇ ਬੱਲੇ ਬੱਲੇ ਕਰਾਲੀ ਦੇ ਮੁੜ ਕੇ ਫਿਰ ਉਹ ਦੰਦ ਬੋਲਣਾ ਸ਼ੁਰੂ ਕਰ ਦਿੱਤਾ ਹਾਂਜੀ ਹਾਂਜੀ ਠੀਕ ਹੈ ਨਾ ਥੋੜੀ ਸ਼ਰਮ ਨੂੰ ਆਤਮ ਮਜਦਾ ਹੁੰਦਾ ਕਿ ਮਾਰੇ ਨੇ ਬਖਸ਼ੀਆ ਤੁਹਾਨੂੰ ਕਲਮ ਆਵਾਜ਼ ਤੇ ਸਿਆਣੇ ਬਣਦਾ ਹੁੰਦਾ ਔਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ ਅਜ਼ਾਦ TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ